ਕਿਉਂਕਿ ਤੁਹਾਡੇ ਕਨਵੀਨਰ Arvind Kejriwal ਨੂੰ ਅੱਜ ਈਡੀ ਨੇ ਗ੍ਰਿਫਤਾਰ ਕਰ ਲਿਆ, ਤਾਂ ਆਉਣ ਵਾਲੇ ਦਿਨਾਂ 'ਚ ਇਹ ਵੀ ਦੱਸਿਆ ਰਿਹਾ ਕਿ ਭਗਵੰਤ ਮਾਨ ਦੀ ਵੀ ਤਿਆਰੀ ਹੋ ਰਹੀ ਹੈ।
ਸਾਡੀਆਂ ਪੰਜਾਬ 'ਚ ਸਾਡੀ ਸਰਕਾਰ ਹੈ, ਚੰਡੀਗੜ੍ਹ 'ਚ ਪਿਛਲੇ ਦਿਨੀ ਮੇਅਰ ਬਣਿਆ, ਉਹਦਾ ਬਦਲਾ ਕਿਤੇ ਨਾ ਕਿਤੇ ਲੈ ਰਿਹਾ ਹੈ। ਉਸ ਰੰਜਿਸ਼ ਦੇ ਤਹਿਤ ਇਹ ਅੱਜ ਕਾਰਵਾਈਆਂ ਕਰ ਰਹੇ ਆ। ਨਾ ਕੋਈ ਕੇਸ ਹੈ ਅੱਜ ਤੱਕ। ਤੁਸੀਂ ਦੱਸੋ, ਮਨੀਸ਼ ਸਿਸੋਦੀਆ ਜੀ ਅੰਦਰ ਰੱਖੇ ਹੋਏ ਆ ਜੇਲ੍ਹ 'ਚ, ਸੰਜੇ ਸਿੰਘ ਜੀ ਜੇਲ੍ਹ 'ਚ ਹੈ, ਸਤਿੰਦਰ ਜੈਨ ਜੀ ਜੇਲ੍ਹ 'ਚ ਹੈ, ਇੱਕ ਇੱਕ ਸਾਲ ਤੇ ਉੱਪਰ ਹੋ ਗਿਆ। ਇੱਕ ਵੀ ਕੋਈ ਜੇ ਪ੍ਰੂਫ, ਇੱਕ ਵੀ ਐਵੀਡੈਂਸ ਜੇ ਕਿਤੇ ਉਹਨਾਂ ਦਾ ਸਾਹਮਣੇ ਆਇਆ ਤਾਂ ਸਾਨੂੰ ਦੱਸ ਦਿਓ। ਪੂਰਾ।
ਬੀਜੇਪੀ ਕਹਿ ਰਹੀ ਹੈ ਕਿ ਕਰੋੜਾਂ ਰੁਪਏ ਦਾ ਘੁਟਾਲਾ ਐਕਸਾਈਜ਼ ਪਾਲਿਸੀ 'ਚ, ਜਿਹੜਾ ਕਿ ਅੰਨਾ ਹਜ਼ਾਰੇ ਵੀ ਨੇ ਬਿਆਨ ਦਿੱਤਾ।
ਬਾਈ ਜੀ ਚੋਰ ਹੈ।
ਆਮ ਆਦਮੀ ਪਾਰਟੀ ਦਿੱਲੀ ਦੇ ਮੁੱਖ ਮੰਤਰੀ Arvind Kejriwal ਦੀ ਗ੍ਰਿਫਤਾਰੀ ਹੋਈ ਹੈ, ਜਿਸ ਨੂੰ ਲੈ ਕੇ ਪੂਰੇ ਭਾਰਤ ਦੇ ਵਿੱਚ ਜਗ੍ਹਾ ਜਗ੍ਹਾ ਪ੍ਰਦਰਸ਼ਨ ਹੋ ਰਿਹਾ ਹੈ। ਮੋਹਾਲੀ ਦੇ ਅੰਬ ਸਾਹਿਬ ਗੁਰਦੁਆਰੇ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਨਾਲ ਵਰਕਰ ਆਗੂਆਂ ਨੇ ਚੰਡੀਗੜ੍ਹ ਵੱਲ ਨੂੰ ਕੂਚ ਕੀਤਾ ਸੀ। ਇਸ ਨੂੰ ਲੈ ਕੇ ਪਾਣੀ ਦੇ ਬੁਛਾੜਾਂ ਆਮ ਆਦਮੀ ਪਾਰਟੀ ਵਰਕਰਾਂ ਦੇ ਉੱਤੇ ਮਾਰੀਆਂ ਗਈਆਂ, ਦੂਜੇ ਪਾਸੇ ਉਹਨਾਂ ਨੂੰ ਰੋਕਿਆ ਗਿਆ। ਤੇ ਆਮ ਆਦਮੀ ਪਾਰਟੀ ਦੇ ਚੇਅਰਮੈਨ ਸਾਡੇ ਨਾਲ ਪ੍ਰਵਿੰਦਰ ਸਿੰਘ ਗੋਲਡੀ ਸਾਡੇ ਨਾਲ ਨੇ। ਤਾਂ ਕਿਵੇਂ ਦੇਖਦੇ ਹੋ ਕਿ ਤੁਹਾਡੇ ਕਨਵੀਨਰ Arvind Kejriwal ਨੂੰ ਅੱਜ ਈਡੀ ਨੇ ਗ੍ਰਿਫਤਾਰ ਕਰ ਲਿਆ, ਤਾਂ ਆਉਣ ਵਾਲੇ ਦਿਨਾਂ 'ਚ ਇਹ ਵੀ ਦੱਸਿਆ ਰਿਹਾ ਕਿ ਭਗਵੰਤ ਮਾਨ ਦੀ ਵੀ ਤਿਆਰੀ ਹੋ ਰਹੀ ਹੈ।
ਦੇਖੋ, ਇਹ ਮੈਨੂੰ ਲੱਗਦਾ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਸਿਟਿੰਗ ਮੁੱਖ ਮੰਤਰੀ ਨੂੰ ਦਿੱਲੀ ਦੀ ਜਿਹੜੀ ਬੀਜੇਪੀ ਦੀ ਦੇਸ਼ 'ਚ ਸਰਕਾਰ ਹੈ ਨਰਿੰਦਰ ਮੋਦੀ ਦੀ ਨੇ, ਉਹਨਾਂ ਦੀ ਈਡੀ ਨੇ ਅਰੈਸਟ ਕੀਤਾ। ਬਹੁਤ ਹੀ ਮੰਦਭਾਗੀ ਗੱਲ ਹੈ। ਇਹ ਮੋਦੀ ਸਰਕਾਰ ਦਿਨੋਂ ਦਿਨ ਆਮ ਆਦਮੀ ਦੀ ਪਾਰਟੀ ਦੀ ਪੂਰੇ ਦੇਸ਼ 'ਚ ਵੱਧ ਰਹੀ ਲੋਕਪ੍ਰਿਯਤਾ ਨੂੰ ਦੇਖ ਕੇ ਅੱਜ ਸਾਡੀਆਂ ਪੰਜਾਬ 'ਚ ਸਾਡੀ ਸਰਕਾਰ ਹੈ, ਚੰਡੀਗੜ੍ਹ 'ਚ ਪਿਛਲੇ ਦਿਨੀ ਮੇਅਰ ਬਣਿਆ, ਉਹਦਾ ਬਦਲਾ ਕਿਤੇ ਨਾ ਕਿਤੇ ਲੈ ਰਿਹਾ ਹੈ। ਉਸ ਰੰਜਿਸ਼ ਦੇ ਤਹਿਤ ਇਹ ਅੱਜ ਕਾਰਵਾਈਆਂ ਕਰ ਰਹੇ ਆ। ਨਾ ਕੋਈ ਕੇਸ ਹੈ ਅੱਜ ਤੱਕ। ਤੁਸੀਂ ਦੱਸੋ, ਮਨੀਸ਼ ਸਿਸੋਦੀਆ ਜੀ ਅੰਦਰ ਰੱਖੇ ਹੋਏ ਆ ਜੇਲ੍ਹ 'ਚ, ਸੰਜੇ ਸਿੰਘ ਜੀ ਜੇਲ੍ਹ 'ਚ ਹੈ, ਸਤਿੰਦਰ ਜੈਨ ਜੀ ਜੇਲ੍ਹ 'ਚ ਹੈ, ਇੱਕ ਇੱਕ ਸਾਲ ਤੇ ਉੱਪਰ ਹੋ ਗਿਆ। ਇੱਕ ਵੀ ਕੋਈ ਜੇ ਪ੍ਰੂਫ, ਇੱਕ ਵੀ ਐਵੀਡੈਂਸ ਜੇ ਕਿਤੇ ਉਹਨਾਂ ਦਾ ਸਾਹਮਣੇ ਆਇਆ ਤਾਂ ਸਾਨੂੰ ਦੱਸ ਦਿਓ, ਅਸੀਂ ਮੰਨਾਂਗੇ ਫਿਰ ਹਾਂ ਬਾਈ ਚੋਰ ਹੈ।
ਬੀਜੇਪੀ ਕਹਿ ਰਹੀ ਹੈ ਕਿ ਕਰੋੜਾਂ ਰੁਪਏ ਦਾ ਘੁਟਾਲਾ ਐਕਸਾਈਜ਼ ਪਾਲਿਸੀ 'ਚ, ਜਿਹੜਾ ਕਿ ਅੰਨਾ ਹਜ਼ਾਰੇ ਵੀ ਨੇ ਬਿਆਨ ਦਿੱਤਾ।
ਬਾਈ ਜੀ ਚੋਰ ਹੈ। ਮੈਂ ਪਿਛਲੇ 2 ਸਾਲਾਂ 'ਚ 7 ਮਹੀਨੇ ਮੇਰੇ ਮੈਂ ਬੀਜੇਪੀ ਦੇ ਗੜ੍ਹ 'ਚ ਜੋ ਗੁਜਰਾਤ ਦਾ ਮਾਡਲ ਨਰਿੰਦਰ ਮੋਦੀ ਨੇ 2014 ਸਾਰੇ ਦੇਸ਼ 'ਚ ਵੇਚਿਆ, ਉਸ ਮਾਡਲ ਨੂੰ ਮੈਂ ਆਪਣੇ ਅੱਖੀਂ ਦੇਖ ਕੇ ਆਇਆ। ਉੱਥੇ ਘਰ ਘਰ ਤੋਂ ਤੁਹਾਨੂੰ ਦਾਰੂ ਦੀ ਡਿਲੀਵਰੀ ਮਿਲਦੀ ਹੈ। ਦਾਰੂ ਦਾ ਧੰਦਾ ਸਭ ਤੋਂ ਜ਼ਿਆਦਾ ਗੁਜਰਾਤ 'ਚ ਚੱਲਦਾ। ਨਹੀਂ ਚੱਲਦਾ, ਚੈਲੰਜ ਕਰਦਾ, ਮੈਂ ਰਾਜਨੀਤੀ ਛੱਡ ਦੂੰਗਾ ਜੇ ਗੁਜਰਾਤ 'ਚ ਨਜਾਇਜ਼ ਸ਼ਰਾਬ।
ਗੁਜਰਾਤ ਦਾ ਠੇਕਾ ਹੀ ਕੋਈ ਨਹੀਂ ਹੈ।
ਉਹੀ ਤਾਂ ਹੈ, ਨਰਿੰਦਰ ਮੋਦੀ ਉਹ ਨਹੀਂ ਦੇਖਦਾ। ਜਦੋਂ ਬਾਹਰਲੇ ਮੁਲਕਾਂ ਤੋਂ ਆਪਣਾ ਡੋਨਲਡ ਟਰੰਪ ਦੀ ਕੁੜੀ ਆਈ ਸੀ ਦੇਖਣ, ਮੋਦੀ ਦਾ ਕੰਮ ਸੀ ਕਿ ਗਰੀਬ ਲੋਕਾਂ ਨੂੰ ਪਰਦੇ ਲਾ ਕੇ ਲੁਕੋ ਰਹੇ ਸੀ, ਤੇ ਦੂਜੇ ਪਾਸੇ ਉਹ ਕੇਜਰੀਵਾਲ ਦੇ ਸਕੂਲ ਦੇਖਣ ਆਈ ਸੀ।
ਕੇਜਰੀਵਾਲ ਜੀ ਦਾ ਕੰਮ ਬੋਲਦਾ। ਐਜੂਕੇਸ਼ਨ 'ਚ ਕ੍ਰਾਂਤੀ ਲੈ ਕੇ ਆਏ ਆ, ਹੈਲਥ ਸਿਸਟਮ 'ਚ ਕ੍ਰਾਂਤੀ ਲੈ ਕੇ ਆਏ ਆ, ਘਰ ਘਰ ਬਿਜਲੀ ਪਾਣੀ ਫ੍ਰੀ ਮੁਹੱਈਆ ਕਰਵਾਇਆ ਏ। ਤੁਸੀਂ ਮੈਨੂੰ ਦੱਸੋ, ਇਹ ਜਿਹਾ ਅੱਜ ਤੱਕ ਨਾ ਕਿਸੇ ਸਰਕਾਰ ਨੇ ਆਮ ਸਹੂਲਤਾਂ ਦਾ ਕੰਮ ਕਰਿਆ ਲੋਕਾਂ ਲਈ, ਪਹਿਲੀ ਵਾਰ ਹੋਇਆ ਇਹ। ਕੇਜਰੀਵਾਲ ਤੇ ਭਗਵੰਤ ਮਾਨ ਦੀ ਲੋਕਪ੍ਰਿਯਤਾ ਨੂੰ ਦੇਖ ਕੇ ਇਹ ਬੁਖਲਾ ਗਏ ਆ।
ਪਰ ਤੁਸੀਂ ਜਿਹੜੇ ਸੰਘਰਸ਼ ਚੋਂ ਨਿਕਲੇ ਹੋ ਜਾਂ ਤੁਹਾਡੀ ਪਾਰਟੀ ਨਿਕਲੀ ਹੈ, ਉਹੀ ਸੰਘਰਸ਼ ਦੇ ਲੀਡਰ ਅੰਨਾ ਹਜ਼ਾਰਾ ਬਿਆਨ ਦੇ ਰਿਹਾ, ਕਹਿੰਦਾ ਕਿ ਮੈਂ Arvind Kejriwal ਨੂੰ ਬਾਰ-ਬਾਰ ਰੋਕਿਆ ਸੀ ਕਿ ਇਹ ਐਕਸਾਈਜ਼ ਪਾਲਿਸੀ ਬਹੁਤ ਭ੍ਰਿਸ਼ਟਾਚਾਰ ਵਾਲੀ ਹੈ, ਇਹਦੇ ਵਿੱਚ ਨਾ ਫਸੋ, ਪਰ ਮੇਰੀਆਂ ਚਿੱਠੀਆਂ ਦਾ ਕੋਈ ਜਵਾਬ ਨਹੀਂ ਦਿੱਤਾ, ਤਾਂ ਕਰਕੇ ਹੀ ਅੱਜ ਕਹਿੰਦਾ ਕਾਰਵਾਈ ਹੋਈ ਹੈ।
ਬਾਈ ਜੀ, ਕਿਹੜੀ ਐਕਸਾਈਜ਼ ਪਾਲਿਸੀ? ਬਿਲਕੁਲ ਝੂਠ ਬੋਲਦੇ ਆ। 1 ਰੁਪਿਆ ਵੀ ਜੇ ਸਰਕਾਰੀ ਐਕਸਾਈਜ਼ ਪਾਲਿਸੀ ਦਾ ਹੇਰ ਫੇਰ ਹੋਇਆ ਹੋਊਗਾ, ਜਦੋਂ ਮਰਜ਼ੀ ਫੜ ਲਿਓ, ਕੋਈ ਹੈ ਹੀ ਨਹੀਂ। ਇਹ ਬਿਲਕੁਲ ਜੁਮਲਾ ਇਹਨਾਂ ਦਾ, ਜੁਮਲਾ ਬਣਾ ਕੇ ਕੇਜਰੀਵਾਲ ਜੀ ਦੀ ਆਵਾਜ਼ ਨੂੰ ਦੱਬਣਾ ਚਾਹੁੰਦੇ ਆ। ਲੋਕਾਂ ਸਾਹਮਣੇ ਲਿਆਉਣ ਤੱਥ ਕਿ ਆਹ ਹੈ ਜੀ, ਇਹ ਇੱਥੋਂ ਕਰਪਸ਼ਨ ਕੀਤੀ ਹੈ। ਕਿਉਂ ਨਹੀਂ ਕਰਦੇ? ਸਾਰਾ ਮੀਡੀਆ ਉਹਨਾਂ ਕੋਲ ਹੈ। ਕਿਸੇ ਨੂੰ ਤੁਸੀਂ ਮੈਨੂੰ ਦੱਸ ਦਿਓ ਕੀ ਤੱਥ ਹੈ, ਕਿਸ ਗੱਲ ਤੋਂ ਕੇਜਰੀਵਾਲ ਜੀ ਨੂੰ ਫੜਿਆ? ਕਿਸੇ ਨੂੰ ਵੀ ਨਹੀਂ ਪਤਾ। ਲੋਕਾਂ ਨੂੰ ਚੰਗੀ ਤਰ੍ਹਾਂ ਦੱਸੋ, ਤੁਹਾਡਾ ਪ੍ਰਧਾਨ ਮੰਤਰੀ ਹੋ, ਤੁਹਾਡੇ ਕੋਲ ਈਡੀ ਹੈ, ਸੀਬੀਆਈ ਹੈ, ਤੁਹਾਨੂੰ ਪਤਾ ਹੋਣਾ ਕਿ ਹਾਂਜੀ ਇਹ ਪ੍ਰੂਫ ਹੈ ਜੀ, ਇੱਥੋਂ ਇਹਨਾਂ ਨੇ ਚੋਰੀ ਕੀਤੀ ਹੈ। ਪਰ ਬਿਲਕੁਲ ਬੇਬੁਨਿਆਦ ਇਹ ਇਲਜ਼ਾਮ ਲਾ ਕੇ, ਕੇਜਰੀਵਾਲ ਹੀ ਇੱਕ ਐਸਾ ਸ਼ਖਸ ਹੈ ਜੋ ਦੇਸ਼ 'ਚ ਨਰਿੰਦਰ ਮੋਦੀ ਦਾ ਮੁਕਾਬਲਾ ਕਰ ਸਕਦਾ। ਉਹ ਅਨਪੜ੍ਹ ਮੁੱਖ ਪ੍ਰਧਾਨ ਮੰਤਰੀ ਹੈ ਦੇਸ਼ ਦਾ। ਇਹ ਪੜ੍ਹੇ ਲਿਖੇ, ਇਹਨਾਂ ਨੇ ਆਈਆਰਐਸ ਆਪਣੀਆਂ ਨੌਕਰੀਆਂ ਛੱਡੀਆਂ, ਸਾਰਾ ਪਰਿਵਾਰ ਦਾਅ ਤੇ ਲਾਤਾ। ਅੱਜ ਦੇ ਥੋੜ੍ਹੀ ਹੈ, ਲੋਕਾਂ ਦੇ ਭਲੇ ਲਈ ਕੰਮ ਕਰਨ ਵਾਸਤੇ ਰਾਜਨੀਤੀ 'ਚ ਆਏ ਆ।
ਪਰ ਦੂਜੇ ਪਾਸੇ ਤੁਹਾਡੇ ਵਿਰੋਧੀ ਇਹ ਕਹਿ ਰਹੇ ਨੇ ਕਿ ਜਿਹੜਾ ਟੋਇਆ ਕਿਸੇ ਵਾਸਤੇ ਕੋਈ ਪੁੱਟਦਾ ਹੈ ਨਾ, ਉਹਦੇ ਵਿੱਚ ਬੰਦਾ ਆਪ ਹੀ ਗਿਰਦਾ ਹੈ, ਕਿ ਪੰਜਾਬ ਦੇ ਵਿੱਚ ਕਈ ਮੰਤਰੀਆਂ ਤੇ ਐਮਐਲਏ ਦੇ ਸਾਬਕਾ ਉੱਤੇ ਨਜਾਇਜ਼ ਕਾਰਵਾਈਆਂ ਹੋਈਆਂ, ਤਾਂ ਕਰਕੇ ਇਹਨਾਂ ਨੂੰ ਆਪ ਵੀ ਹੁਣ ਗ੍ਰਿਫਤਾਰੀ ਇਹਨਾਂ ਦੀ ਹੋਈ ਹੈ ਤਾਂ ਕਰਕੇ।
ਦੇਖੋ, ਵਿਰੋਧੀਆਂ ਨੇ ਬੋਲਣਾ ਹੈ, ਉਹਨਾਂ ਨੂੰ ਬੋਲਣ ਦਾ ਅਧਿਕਾਰ ਹੈਗਾ। ਉਹਨਾਂ ਦੇ ਸਾਰਿਆਂ ਦੇ, ਜਿਨ੍ਹਾਂ ਦੀ ਵੀ ਕੋਈ ਕਾਰਵਾਈ ਹੋਈ ਆ, ਸਾਰਿਆਂ ਦੇ ਸਕੈਮ ਹੈਗੇ ਆ। ਮੈਂ ਤੁਹਾਨੂੰ ਚੈਲੰਜ ਕਰਦਾ ਤੁਹਾਡੇ ਚੈਨਲ ਰਾਹੀਂ, ਕੋਈ ਇੱਕ ਸਬੂਤ ਦੱਸ ਦਿਓ ਕੇਜਰੀਵਾਲ ਜੀ ਦਾ। ਉਹਨਾਂ ਦਾ ਤਾਂ ਕਿਤੇ ਸਾਈਨ ਨਹੀਂ ਹੁੰਦਾ। ਉਹਨਾਂ ਨੂੰ ਸਾਜ਼ਿਸ਼ ਦੇ ਤਹਿਤ ਫਸਾਇਆ ਜਾ ਰਿਹਾ ਹੈ। ਇਹ ਬਿਲਕੁਲ ਤਾਨਾਸ਼ਾਹ ਰਵੱਈਆ ਨਰਿੰਦਰ ਮੋਦੀ ਦਾ, ਉਹ ਚਾਹੁੰਦਾ ਹੀ ਨਹੀਂ ਦੇਸ਼ 'ਚ ਕੋਈ ਹੋਰ ਹੋਵੇ। ਸਿਟਿੰਗ ਮੁੱਖ ਮੰਤਰੀ ਕਿਤੇ ਭੱਜਣ ਲੱਗਿਆ ਸੀ? ਤੁਸੀਂ ਪ੍ਰੋਪਰ ਕਾਰਵਾਈ ਕਰੋ, ਫੈਕਟ ਲਿਆਓ। ਜਾਣਬੁੱਝ ਕੇ ਉਹਨਾਂ ਨੂੰ ਹਰਾਸ ਕਰਨ ਦੀ ਇਹ ਸਾਰੀਆਂ ਕੋਸ਼ਿਸ਼ਾਂ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਪਰਮਿੰਦਰ ਗੋਲਡੀ ਜਿਹੜੇ ਚੇਅਰਮੈਨ ਨੇ ਆਮ ਆਦਮੀ ਪਾਰਟੀ ਦੇ ਵਿੱਚ, ਦੋ ਇਹਨਾਂ ਨੂੰ ਅਹੁਦੇ ਮਿਲੇ ਹੋਏ ਨੇ, ਜਿਸ ਨੂੰ ਲੈ ਕੇ ਅੱਜ Arvind Kejriwal ਜਿਹੜੀ ਗ੍ਰਿਫਤਾਰੀ ਹੋਈ, ਉਸ ਨੂੰ ਲੈ ਕੇ ਪ੍ਰਦਰਸ਼ਨ ਜਿਹੜਾ ਕੀਤਾ ਗਿਆ ਸੀ। ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।